ਲੋਕਲ ਬੋਡੀ ਤੁਸੀਂ ਕਹਿੰਦੇ ਆ ਕਿ ਲੋਕਲ ਬੋਡੀ ਨੂੰ ਪਤਾ ਨਹੀਂ ਕਿ ਲੋਕਲ ਬੋਡੀ ਤੱਕ ਇਹ ਮੈਸੇਜ ਨਹੀਂ ਗਿਆ ਹੋਊਗਾ? ਲੋਕਲ ਬੋਡੀ ਤੱਕ ਹਮੇਸ਼ਾ ਬ- ਇਹ ਮੈਸੇਜ ਗਿਆ ਹੋਣਾ।
ਲੋਕਲ ਹੀ ਨੇ, ਲੋਕਲ ਹੀ ਹੈ ਤੁਹਾਡੇ ਮਿਨਿਸਟਰ ਜਿਹੜੇ ਹੈਗੇ ਆ।
ਜੇ ਜੇ ਲੋਕਲੀ ਸਾਡੇ ਮਿਨਿਸਟਰ ਹੈ ਬੜਕਾਲ ਜੀ ਨੂੰ ਮੈਸੇਜ ਦੇ ਰਹੇ ਆ ਕਿ ਉਹਨਾਂ ਤੱਕ ਇਹ ਮੈਸੇਜ ਨਹੀਂ ਗਿਆ? ਉਹਨਾਂ ਤੱਕ ਸੌ ਪਰਸੈਂਟ ਮੈਸੇਜ ਗਿਆ, ਲੇਕਿਨ ਇਗਨੋਰ ਹਰ ਪਾਸਿਓਂ, ਕਿਸੇ ਪਾਸੇ ਕੋਈ ਚੱਲਣ ਨੂੰ ਤੇ ਨਾਲ ਕੋਈ ਤਿਆਰ ਨਹੀਂ ਹੈ, ਹਰ ਪਾਸੇ ਇਗਨੋਰ ਹੈ। ਤਾਂ ਕਰਕੇ ਸੋਸਾਇਟੀ ਨੇ ਆਪਣਾ ਸਟੈਪ ਇੱਕ ਚੁੱਕਿਆ ਕਿ ਆਪਣੀ ਸਾਰੀ ਕੰਟਰੀਬਿਊਟ ਕਰਕੇ ਤਾਂ ਸੜਕ ਨੂੰ ਬਣਾ ਰਹੇ ਹਾਂ।
ਤਾਂ ਤੁਸੀਂ ਕਹਿ ਰਹੇ ਹੋ ਕਿ ਆਪਣੇ ਇਗਨੋਰ ਕੀਤਾ ਗਿਆ, ਤੁਹਾਨੂੰ ਲੱਗਦਾ ਕਿ ਕਿਉਂ, ਕੀ ਵਜ੍ਹਾ ਹੈ ਕਿ ਇਗਨੋਰ ਕਰਨੀ? ਕਿਉਂਕਿ ਇਹ ਸਭ ਤੋਂ ਵੈਲਫੇਅਰ ਆਪਣੀ ਪਾਰਟੀ ਕਿਹਾ ਸੀ ਨਾ ਆਪਣੇ ਆਪ ਨੂੰ।
ਦੇ- ਦੇਖੋ ਦੇਖੋ ਇਹ ਤਾਂ ਉਹਨਾਂ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਕਿਉਂ ਨਹੀਂ ਕਿਉਂ ਐਕਸੈਪਟ ਕਰ ਰਹੇ ਹਨ, ਕਿਉਂ ਨਹੀਂ ਐਕਸੈਪਟ ਕੀਤੀ।
ਜੀ।
ਇਹ ਤਾਂ ਉਹਨਾਂ ਤੇ ਡਿਪੈਂਡ ਕਰਦੀ ਹੈ, ਅਸੀਂ ਉਹਨਾਂ ਨੂੰ ਬਲੇਮ ਨਹੀਂ ਦੇ ਰਹੇ, ਲੇਕਿਨ ਇਹ ਉਹਨਾਂ ਦੇ ਉੱਤੇ ਡਿਪੈਂਡ ਕਰਦੀ ਹੈ ਕਿ ਉਹਨਾਂ ਨੇ ਕਿਉਂ ਨਹੀਂ ਐਕਸ਼ਨ ਲਿਆ, ਜਦ ਕਿ ਉਹਨਾਂ ਨੂੰ ਹਰ ਚੀਜ਼ ਨੂੰ ਨੋਟਿਸ ਕੀਤਾ ਗਿਆ।
ਹੂੰ। ਇਹ ਲਾਸਟ ਵਿੱਚ ਟੋਟਲੀ ਸਾਰਾ ਕੁਝ ਆਪਣੇ ਵੱਲੋਂ, ਸੁਸਾਇਟੀ ਵੱਲੋਂ ਕੀਤਾ ਜਾ ਰਿਹਾ
ਇਹ ਸਾਰਾ ਕੰਮ ਤੁਹਾਡੇ ਸਾਹਮਣੇ ਤੁਸੀਂ ਖੁਦ ਦੇਖ ਵੀ ਰਹੇ ਆ ਔਰ ਤੁਸੀਂ ਸੁਣਿਆ ਵੀ ਹੈ, ਸਾਰੇ ਆਪਣੀ ਕਲੋਨੀ ਦਾ ਕੰਟਰੀਬਿਊਟ ਹੈ ਸਾਰਾ।
ਜੀ। ਕਿੰਨਾ ਕੁ ਟੋਟਲ, ਕਿੰਨਾ ਆਪਣੇ ਐਕਸਪੈਂਡੀਚਰ ਹੈ ਸਰ?
ਇਹ ਮਿਨੀਮਮ ਇੱਕ ਲੱਖ ਰੁਪਈਆ ਆਏਗਾ ਜੀ ਇੱਥੇ।
ਹਾਂਜੀ, ਓਕੇ। ਕੀ ਨਾਮ ਹੈ ਸਰ ਤੁਹਾਡਾ?
ਜਸਪਾਲ ਸਿੰਘ ਹੈ ਜੀ।
ਮੈਂ ਜਸਵੀਰ ਸਿੰਘ ਰੰਧਾਵਾ, ਰਿਟਾਇਰਡ ਡੀਐਸਪੀ। ਮੈਂ ਡਿਫੈਂਸ ਕਲੋਨੀ ਰੈਜ਼ੀਡੈਂਸ ਸੁਸਾਇਟੀ ਦਾ ਪ੍ਰਧਾਨ ਹਾਂ, ਗੁਰਦੁਆਰਾ ਸਾਹਿਬ ਦਾ ਜਨਰਲ ਸੈਕਟਰੀ ਹਾਂ ਤੇ ਮੈਨੂੰ ਇੱਥੇ ਵਸਦਿਆਂ ਨੂੰ ਪਚਵੰਜਾ ਸਾਲ ਹੋ ਗਏ ਇਸ ਕਲੋਨੀ 'ਚ। ਤੇ ਜੋ ਪਿਛਲੇ ਸਮੇਂ ਦੌਰਾਨ ਪਿਛਲੇ ਸਾਲ ਜੁਲਾਈ ਅਗਸਤ 'ਚ ਇਹਨਾਂ ਸੜਕ ਪੱਟੀ ਪਾਈਪ ਪਾਉਣ ਲਈ, ਅਸੀਂ ਉਸ ਤੋਂ ਬਾਅਦ ਇੰਨੀ ਹਰਾਸਮੈਂਟ 'ਚ ਰਹੇ, ਲਗਾਤਾਰ ਇਹਨਾਂ ਨੂੰ ਬੇਨਤੀ ਕਰਦੇ ਰਹੇ ਵੀ ਤੁਸੀਂ ਇਹ ਸੜਕ ਬਣਾ ਦਿਓ, ਸਾਡਾ ਘਰ ਆ, ਸਾਡੀ ਰੇਤਾ ਮੀਂਹ ਮਿੱਟੀ ਪੈਂਦੀ ਹੈ। ਇਹਨਾਂ ਕਿਸੇ ਨੇ ਨਹੀਂ ਸੁਣੀ। ਫਿਰ ਪਿਛਲੇ ਮਹੀਨੇ ਜਾ ਕੇ ਅਸੀਂ ਇਹਨਾਂ ਕਮਿਸ਼ਨਰ ਸਾਹਿਬ ਨੂੰ ਮਿਲੇ, ਜੁਆਇੰਟ ਕਮਿਸ਼ਨਰ ਨੂੰ ਮਿਲੇ, ਐਸਸੀ ਆ ਜਿਹੜਾ ਕਾਰਪੋਰੇਸ਼ਨ ਦਾ ਡੋਗਰਾ ਸਾਹਿਬ ਨੂੰ ਮਿਲੇ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਫਿਰ ਅਸੀਂ ਹਮਦਰਦ ਸਾਹਿਬ ਨੂੰ ਮਿਲੇ, ਸਾਡੀ ਕਲੋਨੀ ਦਾ ਵਸਨੀਕ ਹੈ, ਉਹਨਾਂ ਨੇ ਟੈਲੀਫੋਨ ਕਮਿਸ਼ਨਰ ਸਾਹਿਬ ਨੂੰ ਕੀਤਾ। ਕਮਿਸ਼ਨਰ ਸਾਹਿਬ ਨੇ ਵਾਅਦਾ ਕੀਤਾ ਵੀ ਅਸੀਂ ਸੋਲਾਂ ਤਰੀਕ ਤੱਕ, ਇਹ ਸੋਲਾਂ ਮਈ ਤੱਕ ਅਸੀਂ ਬਣਾ ਦਿਆਂਗੇ, ਕਿਉਂਕਿ ਸਾਡਾ ਇੱਕੀ ਮਈ ਨੂੰ ਗੁਰਦੁਆਰਾ ਸਾਹਿਬ ਦਾ ਇੱਕ ਪ੍ਰੋਗਰਾਮ ਆ, ਨਗਰ ਕੀਰਤਨ ਹੈ, ਜੋ ਸਾਲ 'ਚ ਇੱਕ ਵਾਰੀ ਅਸੀਂ ਮਨਾਉਂਦੇ ਹਾਂ ਤੇ ਨਗਰ ਕੀਰਤਨ ਕੱਢਦੇ ਹਾਂ। ਅਸੀਂ ਬੇਨਤੀ ਕੀਤੀ, ਸੜਕ ਬਹੁਤ ਬੁਰੀ ਹਾਲਤ ਹੈ, ਸਾਡੇ ਪੰਜ ਪਿਆਰੇ, ਸਾਡੀਆਂ ਬੀਬੀਆਂ ਨੰਗੇ ਪੈਰੀਂ ਚੱਲਦੀਆਂ ਨੇ, ਇੱਥੇ ਚੱਲਣਾ ਔਖਾ, ਵੀ ਮਿਹਰਬਾਨੀ ਕਰਕੇ। ਇਹਨਾਂ ਵਾਅਦਾ ਕਰ ਲਿਆ ਵੀ ਸੋਲਾਂ ਤਰੀਕ। ਅਸੀਂ ਉਹ ਤੋਂ ਬਾਅਦ ਵੀ ਬੇਨਤੀ ਕਰੀ ਗਏ, ਕੱਲ੍ਹ ਵੀ ਮੈਂ ਟੈਲੀਫੋਨ ਕੀਤਾ ਵੀ ਸਾਡਾ ਕੋਈ ਕਰ ਦਿਓ, ਇਹਨਾਂ ਕੋਈ ਨਹੀਂ ਕੀਤਾ। ਹੁਣ ਅਸੀਂ ਆਪ ਡਿਫੈਂਸ ਕਲੋਨੀ ਦੇ ਵਸਨੀਕ ਇਕੱਠੇ ਹੋ ਕੇ ਆਪੇ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ, ਹਜ਼ਾਰ ਹਜ਼ਾਰ ਇਕੱਠਾ ਕਰਕੇ, ਇਹ ਸਾਡਾ ਤਕਰੀਬਨ ਪੰਜਾਹ ਹਜ਼ਾਰ ਦਾ ਬਜਟ ਹੈ ਜੋ ਅਸੀਂ ਇਕੱਠਾ ਕਰਕੇ ਆਪ ਬਣਾ ਰਹੇ ਹਾਂ। ਇਹ ਸਾਡੀ ਕਿਸੇ ਨੇ ਨਹੀਂ ਸੁਣਵਾਈ ਕੀਤੀ। ਇਹਨਾਂ ਗੁਰਦੁਆਰਾ ਸਾਹਿਬ ਜਾਂ ਧਾਰਮਿਕ ਇੱਕ ਜਿਹੜਾ ਸਾਡਾ ਫੰਕਸ਼ਨ ਸੀ, ਉਹਦੇ ਲਈ ਵੀ ਨਹੀਂ ਸਾਡੀ ਸੁਣਵਾਈ ਕੀਤੀ ਵੀ ਇਹ ਫੰਕਸ਼ਨ ਹੈਗਾ, ਚਲੋ ਅਸੀਂ ਦਸ ਮਹੀਨੇ ਤੋਂ ਝੇਲ ਹੀ ਰਹੇ ਮੁਸੀਬਤ, ਅਸੀਂ ਹੋਰ ਮਹੀਨਾ ਝੇਲ ਲੈਂਦੇ, ਪਰ ਘੱਟੋ ਘੱਟ ਸਾਡਾ ਫੰਕਸ਼ਨ ਹੈ, ਸਾਨੂੰ ਟੀ ਪੁਆਇੰਟ ਗੜਾ ਰੋਡ ਤੋਂ ਗੁਰਦੁਆਰਾ ਸਾਹਿਬ ਤੱਕ ਇੰਨੀ ਕੁ ਬਣਾ ਦਿਓ, ਚਾਹੇ ਟੈਂਪਰੇਰੀ ਬਣਾ ਦਿਓ, ਚਾਹੇ ਇਹਨੂੰ ਰਿਪੇਅਰ ਹੀ ਕਰ ਦਿਓ ਸਾਡੀ, ਤਾਂ ਕਿ ਸੰਗਤ ਤੇ ਜਿਹੜੇ ਸਿੰਘ ਸਾਹਿਬਾਨ ਨੇ, ਜਿਹੜੀਆਂ ਬੀਬੀਆਂ ਨੇ, ਨੰਗੇ ਪੈਰੀਂ ਚੱਲ ਸਕਣ। ਨਹੀਂ ਸੁਣੀ।
ਆਲਾ
ਫਿਰ
ਲੇਕਿਨ ਫਿਰ ਵੀ ਕੋਈ ਸੁਣਵਾਈ ਨਹੀਂ ਕੀਤੀ।
ਅਧਿਕਾਰੀਆਂ ਨੂੰ ਆਲਾ ਅਧਿਕਾਰੀਆਂ ਨੂੰ ਜਾਂ ਅ, ਪ੍ਰਸ਼ਾਸਨ ਨੂੰ ਇਹਦੇ ਸੰਬੰਧ ਚ
ਲਿਖਤੀ ਵੀ ਦਿੱਤਾ ਸੀ, ਅਸੀਂ ਲਿਖ ਕੇ ਦਿੱਤਾ ਮੈਮੋਰੰਡਮ ਲਿਖ ਕੇ,
ਲਿਖ ਕੇ ਵੀ ਦਿੱਤਾ।
ਕਿੰਨੀ ਦੇਰ ਤੋਂ ਲਿਖ ਕੇ ਦੇ ਰਹੇ ਹੋ?
ਉਹਨਾਂ ਨੂੰ ਪਰਸਨਲੀ ਮਿਲ ਕੇ ਆਏ, ਕਮਿਸ਼ਨਰ ਸਾਹਿਬ ਨੂੰ ਮਿਲ ਕੇ ਆਏ, ਲਿਖ ਕੇ ਦੇ ਕੇ ਆਏ, ਜੁਆਇੰਟ ਕਮਿਸ਼ਨਰ ਨੂੰ ਮਿਲ ਕੇ ਆਏ, ਲਿਖ ਕੇ ਦੇ ਕੇ ਆਏ।
ਡੋਗਰਾ ਐਸਸੀ ਨੂੰ ਜੁਆਇੰਟ ਜਿਹੜਾ ਐਕਸੀਅਨ ਦਾ ਰਾਮਪਾਲ ਆ, ਸਾਰਿਆਂ ਨੂੰ ਮਿਲਿਆ।
ਇਹਦਾ ਨਾਮ ਪਾਰੁਲ ਜੇਈ ਆਇਆ। ਲੋਕਲ ਬੋਡੀ ਮਿਨਿਸਟਰ ਬਲਕਾਰ ਸਿੰਘ ਵੀ ਜਲੰਧਰ ਦੇ ਹੀ ਨੇ, ਤੁਸੀਂ ਉਹਨਾਂ ਨਾਲ ਵੀ ਜਾਂ ਇੱਥੇ ਲਿਆਂਦਾ?
ਪਹੁੰਚ ਕੀਤੀ ਸਰਕਾਰ ਤੱਕ ਜਾਂ
ਨਹੀਂ, ਉਹਨਾਂ ਨਾਲ ਸਾਡੀ, ਤੁਹਾਨੂੰ ਮੈਂ ਦੱਸਦਾ, ਅਸੀਂ ਸੜਕ ਬਣਾਉਣ ਲੱਗੇ ਪਿਛਲੇ ਮਹੀਨੇ, ਇੰਟਰਲੋਕਿੰਗ ਗੁਰਦੁਆਰੇ ਦੇ ਸਾਹਮਣੇ ਜਿਹੜੀ ਬਣਾਈ ਅਸੀਂ, ਇਹ ਆਏ ਬੰਦੇ ਆਏ, ਸਾਨੂੰ ਰੋਕਤਾ।
ਪਾਰੁਲ ਜੇਈ।
ਪਿਛਲੇ ਸਾ ਪਿਛਲੇ ਮਹੀਨੇ ਅਪ੍ਰੈਲ ਦੀ ਗੱਲ ਆ, ਛੇ ਸੱਤ ਅਪ੍ਰੈਲ ਦੀ। ਇਹਨਾਂ ਕਿਹਾ ਜੀ ਅਸੀਂ ਵੀਹ ਤੋਂ ਪਹਿਲਾਂ ਪਹਿਲਾਂ, ਅਪ੍ਰੈਲ ਵੀਹ ਤੋਂ ਪਹਿਲਾਂ ਪਹਿਲਾਂ ਅਸੀਂ ਬਣਾ ਦੇਣੀ ਹੈ, ਤੁਸੀਂ ਨਾ ਬਣਾਓ। ਅਸੀਂ ਉਹ ਇੱਟਾਂ ਵੀ ਚੁਕਵਾਈਆਂ, ਇੰਟਰਲੋਕਿੰਗ ਅਸੀਂ ਧੁਰ ਤੱਕ ਬਣਾਉਣੀ ਸੀ। ਚਲੋ ਕਿਸੇ ਨੇ ਸੇਵਾ ਲਈ ਸੀ, ਪਰ ਉਹ ਅਸੀਂ ਇਹਨਾਂ ਨੇ ਬੰਦ ਕਰਾ ਕੇ ਵੀ ਨਹੀਂ ਸੀ, ਸਾਡੀ ਬੇਇੱਜ਼ਤੀ ਹੁੰਦੀ ਹੈ, ਤੁਸੀਂ ਅਸੀਂ ਅਪ੍ਰੈਲ ਵੀਹ ਤੋਂ ਸ਼ੁਰੂ ਕਰ ਦਿਆਂਗੇ। ਅਪ੍ਰੈਲ ਲੰਘ ਗਿਆ, ਫਿਰ ਮਈ 'ਚ ਅਸੀਂ ਐਫਰਟ ਕੀਤੀਆਂ ਵੀ ਕਿਸੇ ਤਰ੍ਹਾਂ ਸਾਡੀ ਇਹ ਸੜਕ ਬਣ ਜਾਏ, ਸਾਡਾ ਇਹ ਕੰਮ ਚੱਲਦਾ ਹੋ ਜਾਏ। ਸਾਡਾ ਹਾਲਾਤ ਇਹ ਨੇ ਵੀ ਸਾਨੂੰ ਮਜਬੂਰ ਹੋ ਕੇ ਇਹ ਲੋਕਾਂ ਨੂੰ ਇਕੱਠੇ ਕਰਕੇ, ਬੇਨਤੀ ਕਰਕੇ, ਮੈਂ ਪ੍ਰਧਾਨ ਹੋਣ ਦੇ ਨਾਤੇ ਇਕੱਲੇ ਇਕੱਲੇ ਨੂੰ ਮਿਲਿਆ। ਮੈਂ ਕਿਹਾ ਯਾਰ ਇਹ ਹਾਲਾਤ ਇਹ ਨੇ ਵੀ ਆਪਾਂ ਕਰੀਏ ਵੀ ਆਪਾਂ ਗੁਰਦੁਆਰੇ ਦੇ ਪੈਸੇ ਵੀ ਨਹੀਂ ਵਰਤਣੇ, ਆਪਾਂ ਆਪ- ਆਪਣੇ ਪੈਸੇ ਇਕੱਠੇ ਕਰਕੇ, ਅਸੀਂ ਆਪਣੇ ਪੈਸੇ ਇਕੱਠੇ, ਸੁਸਾਇਟੀ ਵੱਲੋਂ ਪੈਸੇ ਇਕੱਠੇ ਕਰਕੇ ਅਸੀਂ ਉਹ ਲਾ ਇਹ ਲਵਾ ਰਹੇ
ਸੁਸਾਇਟੀ ਵੱਲੋਂ ਸਾਰਾ ਕਰਾਇਆ।
ਕੀ ਕੀ ਨਾਮ ਹੈ ਸੁਸਾਇਟੀ ਦਾ?
ਹਾਂ, ਡਿਫੈਂਸ ਕਲੋਨੀ ਰੈਜ਼ੀਡੈਂਸ ਸੁਸਾਇਟੀ।
ਅੱਛਾ ਸਰ, ਇੱਕ ਗੱਲ ਦੱਸੋ, ਹੁਣ ਜਿਹੜੀਆਂ ਇਲੈਕਸ਼ਨਾਂ ਦੇ ਸੰਬੰਧ ਵਿੱਚ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ ਜਾਂ ਸਰਕਾਰ?
ਅਸੀਂ ਤਾਂ ਕਹਿੰਦਾ ਜੇ ਸਰਕਾਰ ਦੋ ਢਾਈ ਸਾਲ ਹੋ ਗਏ ਆ, ਇਹਨੇ ਕੁਛ ਨਹੀਂ ਕੀਤਾ, ਮਤ ਇਹਨੂੰ ਵੋਟ ਦਿਓ, ਹੋਰ ਕੋਈ ਜਿਹੜਾ ਤੁਹਾਨੂੰ ਚੰਗਾ। ਇਹ ਨਹੀਂ ਕਹਿੰਦੇ ਉਹਨੂੰ ਵੋਟ ਦਿਓ, ਅਸੀਂ ਕਹਿੰਦੇ ਜਿਹੜਾ ਤੁਹਾਨੂੰ ਚੰਗਾ ਲੱਗਦਾ। ਇਹ ਆਪਣੇ ਵਾਅਦਿਆਂ ਤੇ ਖਰੇ ਨਹੀਂ ਉਤਰੇ। ਅਸੀਂ ਇਸ ਕਰਕੇ ਕਹਿੰਦੇ ਆ ਵੀ ਇਹ ਸਰਕਾਰ ਢਾਈ ਸਾਲ, ਕਰੀਬ ਢਾਈ ਸਾਲ ਜਿਹਨੇ ਆ ਆ ਸੜਕ ਦੀ ਇਹ ਹਾਲਤ ਕੀਤੀ, ਢਾਈ ਸਾਲਾਂ ਤੋਂ ਟੁੱਟੀ ਆ।
ਮਤਲਬ ਆਮ ਆਦਮੀ ਪਾਰਟੀ ਦਾ ਬਾਈਕਾਟ ਕਰਦੇ
ਬਾਈ ਅਸੀਂ ਬਾਈਕਾਟ ਕਰ ਦੇਣੀ ਟੋਟਲ।
ਤੁਸੀਂ ਇਸ ਸੁਸਾਇਟੀ ਦੇ ਰਹਿਣ ਵਾਲੇ ਹੋ?
ਮੇਰੀ ਵਾਰਡ ਇਹੀ ਹੈ ਜੀ, ਸੇਮ ਅਠਾਰਾਂ ਨੰਬਰ ਵਾਰਡ ਹੈ, ਰੋਜ਼ ਇੱਥੋਂ ਹੀ ਲੰਘੀਦਾ।
ਕੀ ਨਾਮ ਹੈ ਤੁਹਾਡਾ?
ਹਾਂਜੀ ਹਾਂਜੀ।
ਮੇਰਾ ਜੀ ਨਾਮ ਪ੍ਰੋਫੈਸਰ ਕੰਵਰ ਸਰਤਾਜ ਸਿੰਘ ਹੈ ਜੀ।
ਕੀ ਕਹਿਣਾ ਸਰ?
ਜਿਹੜਾ ਆਪਾਂ ਜਿਹੜੇ ਆਪਾਂ ਇਹ ਤੁਹਾਡੇ ਵਾਰਡ ਹੈਗਾ, ਤੁਸੀਂ ਘਰੇ ਵਾਰਡ ਹੈਗਾ, ਜਿਹੜੇ ਇਲਾਕਾ ਇਲਾਕੇ ਲੋਕਾਂ ਨੇ ਜਿਹੜੀ ਪਰੇਸ਼ਾਨੀ ਜ਼ਾਹਿਰ ਕੀਤੀ ਹੈ, ਕਈ ਚੱਕਰ ਕੱਟੇ, ਹਰਾਸਮੈਂਟ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਜੀ? ਸਰਕਾਰ ਦੀ ਕਿਹੋ ਜਿਹੀ ਅਣਦੇਖੀ ਅਣਦੇਖੀ ਕਰ
ਮੈਂ ਇਹੀ ਕਹਿਣਾ ਚਾਹੂੰਗਾ ਜੀ ਕਿ ਇੱਥੇ ਮੋਰ ਦੈਨ ਇੱਕ ਲੱਖ ਵਹੀਕਲਸ ਜਿਹੜੇ ਨੇ ਸੜਕ ਤੋਂ ਰੋਜ਼ ਨਿਕਲਦੇ ਆ, ਵੱਡੇ ਛੋਟੇ ਸਕੂਲ ਨੇ ਇਸ ਲੋਕੈਲਿਟੀ ਦੇ ਵਿੱਚ, ਕੈਂਬਰਿਜ ਲਾਗੇ ਹੈ, ਸੇਂਟ ਜੋਸਫ ਲਾਗੇ ਹੈ। ਜਦੋਂ ਇਹ ਸੜਕ ਦੀ ਜੋ ਕੰਡੀਸ਼ਨ ਹੈ, ਕੁਝ ਲੋਕ ਮੋਟਰਸਾਈਕਲਾਂ ਦੇ, ਕੁਝ ਲੋਕ ਹੋਰ ਟੂ ਵੀਲਰਸ ਤੇ ਆਪਣੇ ਬੱਚਿਆਂ ਨੂੰ ਛੱਡਣ ਜਾਂਦੇ ਨੇ, ਐਕਸੀਡੈਂਟ ਦਾ ਬੜਾ ਡਰ ਹੈ। ਜਦੋਂ ਇਹ ਸੜਕ ਇਦਾਂ ਪੂਰੀ ਵਗਦੀ ਸੜਕ ਦੇ ਵਿੱਚ ਚਾਰ ਚਾਰ ਵਾਰ ਇਹ ਘਰ ਦੇ ਆਸ-ਪਾਸ ਵਾਲੇ ਲੋਕਾਂ ਨੂੰ ਚਾਰ ਚਾਰ ਵਾਰ ਆਪਣੇ ਘਰ ਦੀ ਸਫਾਈ ਕਰਨੀ ਪੈਂਦੀ ਹੈ। ਜਿਹੜੀ ਨਿਊਸੈਂਸ ਹੈ ਉਹ ਵੱਖਰੀ ਹੈ। ਗੱਡੀ ਕੱਢੋ ਤਾਂ ਗੱਡੀਆਂ ਦੇ ਸ਼ੌਕਰ, ਗੱਡੀਆਂ ਦੇ ਐਕਸਲ ਤੱਕ ਖਰਾਬ ਹੋ ਗਏ ਹੋਏ ਨੇ, ਜਿਨ੍ਹਾਂ ਦਾ ਰੋਜ਼ ਦਾ ਇਹ ਰੂਟ ਹੈ। ਅਸੀਂ ਤਾਂ ਇਹੀ ਕਵਾਂਗੇ ਕਿ ਭਾਈ ਸਰਕਾਰ ਨੇ ਕੁਝ ਕੀਤਾ ਹੀ ਨਹੀਂ ਕਿ ਜਿਸ ਹਾਲਤ 'ਚ ਇਸ ਟਾਈਮ ਸੜਕ ਹੈਗੀ ਹੈ, ਜੇ ਰੈਜ਼ੀਡੈਂਟਸ ਨੂੰ ਪੱਲਿਓਂ ਪੈਸੇ ਪਾ ਕੇ ਸਰਕਾਰ ਦੇ ਹੁੰਦਿਆਂ ਹੋਏ ਸੜਕ ਬਣਾਉਣ ਦੀ ਲੋੜ ਪੈ ਗਈ ਹੈ, ਤੇ ਮੇਰਾ ਖਿਆਲ ਹੈ ਸਰਕਾਰ ਨੂੰ ਬਹੁਤ ਸੋਚਣ ਦੀ ਲੋੜ ਹੈ ਕਿ ਹਾਂ, ਸਾਡੀ ਕਾਰਗੁਜ਼ਾਰੀ ਕੀ ਹੈ ਪਿਛਲੇ ਢਾਈ ਸਾਲ ਦੇ ਵਿੱਚ।
ਸਰਕਾਰ ਦੀ ਨਾਕਾਮੀ ਸਮਝਦੇ ਹੋ, ਕਿਉਂਕਿ ਚੋਣਾਂ ਸਮੇਂ ਹੀ ਇਸ ਤਰੀਕੇ ਨਾਲ ਅਣਦੇਖੀ ਅਗਰ ਹੋਣਾ ਫਿਰ?
ਬਿਲਕੁਲ ਜੀ ਬਿਲਕੁਲ, ਜਦੋਂ ਆਊਟਪੁੱਟ ਹੀ ਨਹੀਂ ਦੇਣੀ ਤੁਸੀਂ ਪਬਲਿਕ ਨੂੰ, ਤਾਂ ਪਬਲਿਕ ਨੇ ਤਾਂ ਫਿਰ ਐਜ਼ ਅ ਰਿਜ਼ਲਟ ਇਹੀ ਕਹਿਣਾ ਕਿ ਹਾਂਜੀ, ਸਾਨੂੰ ਉਹ ਐਕਸਪੈਕਟੇਸ਼ਨਸ ਜੋ ਅਸੀਂ ਰੱਖ ਕੇ ਸਰਕਾਰ ਚੁਣੀ ਸੀ ਉਹ ਨਹੀਂ ਮਿਲ ਰਹੀ। ਤੇ ਜਦੋਂ ਵੀ ਅਸੀਂ ਫਿਰ ਵੋਟਾਂ ਲੈਣ ਆਉਣਾ, ਅਸੀਂ ਤਾਂ ਪਬਲਿਕ ਨੂੰ ਜਵਾਬਦੇਹ ਹਾਂ। ਐਂਡ ਸਰਕਾਰ ਨੂੰ ਇਹ ਸਮਝਣਾ ਚਾਹੀਦਾ ਕਿ ਜੇ ਕੱਲ੍ਹ ਨੂੰ ਪਬਲਿਕ ਡੋਮੇਨ 'ਚ ਆਉਣਾ ਹੈ, ਜੇ ਪਬਲਿਕ ਨੂੰ ਹੀ ਆਪਣੇ ਪੱਲਿਓਂ ਪੈਸੇ ਪਾ ਕੇ ਸੜਕਾਂ ਬਣਾਉਣੀਆਂ ਪੈ ਰਹੀਆਂ, ਤਾਂ ਕਿਸ ਮੂੰਹ ਨਾਲ ਕੋਈ ਵੋਟਾਂ ਮੰਗਣ ਆਊਗਾ ਜੀ?
ਠੀਕ ਹੈ।